ਬੱਚੇ, ਕੀ ਨਾਮ ਹੈ?
ਅਦਿਤੀ ਸ਼ਰਮਾ।
ਦੀਦੀ, ਕਿਹੜੇ ਸਕੂਲ ਤੋਂ ਤੁਸੀਂ ਅੱਜ?
ਸ਼ਿਵਾਲਿਕ ਪਬਲਿਕ ਸਕੂਲ।
ਕੀ ਪਰਫਾਰਮੈਂਸ ਕੀਤੀ ਹੈ ਤੁਸੀਂ ਅੱਜ?
ਅਸੀਂ ਪੀਟੀ ਕੀਤੀ ਹੈ।
ਪੀਟੀ ਕੀਤੀ ਹੈ। ਤਾਂ ਅੱਜ ਤੁਸੀਂ ਕਾਫੀ ਸਾਲ ਤੋਂ ਸਕੂਲ ਦੇ ਵਿੱਚ ਪੜ੍ਹਦੇ ਹੋਵੋਗੇ, ਅੱਜ ਪੀਟੀ ਕਰਨ ਲੱਗੇ ਤੁਸੀਂ, ਤੁਹਾਨੂੰ ਪੂਰਾ ਜ਼ਿਲ੍ਹਾ ਦੇਖ ਰਿਹਾ, ਪੂਰੇ ਸਕੂਲ ਦੇ ਬੱਚੇ ਦੇਖ ਰਹੇ ਆ, ਕਿਵੇਂ ਮਾਣ ਮਹਿਸੂਸ ਹੋਇਆ ਤੁਹਾਨੂੰ ਅੱਜ?
ਬਹੁਤ ਅੱਛਾ ਮਹਿਸੂਸ ਹੋਇਆ। ਮਤਲਬ ਵੈਸੇ ਅਸੀਂ ਦੂਜੀ ਵਾਰ ਇੱਥੇ ਪੀਟੀ ਕਰ ਰਹੇ ਹਾਂ, ਤਾਂ ਜ਼ਿਆਦਾ ਡਰ ਵੀ ਨਹੀਂ ਲੱਗਿਆ। ਬਹੁਤ ਅੱਛਾ ਸੀ।
ਠੀਕ ਹੈ, ਤੇ ਕੀ ਨਾਮ ਹੈ ਬੱਚੇ?
ਗੁਰਜੋਤ ਕੌਰ।
ਗੁਰਜੋਤ ਕੌਰ ਜੀ, ਅੱਜ ਤੁਸੀਂ ਜਦੋਂ ਸਵੇਰੇ ਤਿਆਰ ਹੋਏ ਆ, ਤੁਹਾਡੇ ਇੱਕ ਮਨ ਦੇ ਵਿੱਚ ਸੀ ਅੱਜ ਅਸੀਂ ਸਟੇਡੀਅਮ ਦੇ ਵਿੱਚ ਜਾਣਾ ਹੈ, ਉੱਥੇ ਪਰਫਾਰਮੈਂਸ ਕਰਨੀ ਹੈ, ਕੋਈ ਮਨ 'ਚ ਡਰ ਵੀ ਸੀ ਜਾਂ ਮਤਲਬ ਖੁਸ਼ੀ ਮਹਿਸੂਸ ਹੁੰਦੀ ਸੀ?
ਨਹੀਂ, ਦੋ ਵਾਰ, ਇੱਕ ਵਾਰ ਹੋਰ ਕਰ ਲਈ ਤਾਂ ਪ੍ਰੈਕਟਿਸ ਹੋਈ ਹੋਈ ਸੀ, ਤਾਂ ਠੀਕ ਲੱਗਿਆ, ਮਤਲਬ ਕੋਈ ਡਰ ਵਾਲੀ ਗੱਲ ਨਹੀਂ ਸੀ।
ਅੱਜ ਦਾ ਜਿਹੜਾ ਸਿਹਰਾ ਤੁਸੀਂ ਆਪਣੇ ਪੇਰੈਂਟਸ ਨੂੰ ਦੋਗੇ ਜਾਂ ਟੀਚਰ ਨੂੰ ਦੋਗੇ?
ਟੀਚਰ ਔਰ ਪੇਰੈਂਟਸ ਦੋਨਾਂ ਨੂੰ ਦਊਂਗੇ। ਹਾਂਜੀ।
ਕਿਵੇਂ ਦਾ ਲੱਗਿਆ ਤੁਸੀਂ ਅੱਜ ਜਿਹੜੀ ਪਰਫਾਰਮੈਂਸ ਕੀਤੀ?
ਬਹੁਤ ਵਧੀਆ ਲੱਗਿਆ।
100 ਚੋਂ ਆਪਣੇ ਆਪ ਨੂੰ ਕਿੰਨੇ ਨੰਬਰ ਦੇਣਾ ਤੁਸੀਂ ਚਾਹੁੰਦੇ ਹੋ?
100 ਚ 99।
ਤੇ ਇਹ ਸ਼ਿਵਾਲਿਕ ਸਕੂਲ ਹੈ ਤੇ ਬਹੁਤ ਵਧੀਆ ਇਹਨਾਂ ਨੇ ਪਰਫਾਰਮੈਂਸ ਹੈ ਜਿਹੜੀ ਕੀਤੀ ਹੈ। ਤੇ ਤੁਸੀਂ ਦੇਖ ਰਹੇ ਹੋ G STAR TV ਤੋਂ ਕਿਰਪਾਲ ਸਿੰਘ ਲੋਹਗੜ੍ਹ।